ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਆਸ ਕਰਦੀ ਹਾਂ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਗੀਤ ਲੈ ਕੇ ਹਾਜ਼ਰ ਹਾਂ। ਉਹ ਜਿਵੇਂ ਕਹਿੰਦੇ ਹੁੰਦੇ ਨੇ ਵੀ ਧੀਆਂ ਤਾਂ ਕਾਵਾਂ ਹੱਥ ਸੁਨੇਹੇ ਭੇਜਦੀਆਂ ਨੇ, ਅੱਜ ਤੁਹਾਨੂੰ ਇਹੋ ਜਿਹਾ ਇੱਕ ਗੀਤ ਸੁਣਾਉਣ ਲੱਗੀ ਹਾਂ। ਧੀ ਤੋਤੇ ਹੱਥ ਸੁਨੇਹਾ ਭੇਜਦੀ ਹੈ ਵੀ ਮੇਰੇ ਮਾਂ-ਬਾਪ ਨੂੰ ਐਂ ਕਹਿ ਦੀਂ। ਉਹ ਕੀ ਕਹਿੰਦੀ ਹੈ, ਗੀਤ ਰਾਹੀਂ ਸੁਣੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਉੱਡਿਆ ਜਾਂਦਾ ਤੋਤਿਆ ਮੇਰਾ ਲੈ ਸੁਨੇਹਾ ਜਾ, ਮੈਂ ਵਾਰੀ ਓਏ ਲੈ ਸੁਨੇਹਾ ਜਾ। ਆਖਣਾ ਮੇਰੀ ਮਾਂ ਨੂੰ ਧੀ ਕਿਉਂ ਦਿੱਤੜੀ ਦੂਰ, ਮੈਂ ਵਾਰੀ ਓਏ ਧੀ ਕਿਉਂ ਦਿੱਤੜੀ ਦੂਰ। ਮੈਂ ਨਾ ਦਿੱਤੀ ਤੋਤਿਆ ਦਿੱਤੜੀ ਧੀ ਦੇ ਪਿਓ, ਮੈਂ ਵਾਰੀ ਓਏ ਦਿੱਤੜੀ ਧੀ ਦੇ ਪਿਓ। ਬਾਪ ਕਚਹਿਰੀ ਬੈਠਿਆ ਧੀ ਕਿਉਂ ਦਿੱਤੜੀ ਦੂਰ, ਮੈਂ ਵਾਰੀ ਓਏ ਧੀ ਕਿਉਂ ਦਿੱਤੜੀ ਦੂਰ। ਮੈਂ ਨਾ ਦਿੱਤੜੀ ਤੋਤਿਆ ਦਿੱਤੜੀ ਭੈਣ ਦੇ ਵੀਰ, ਮੈਂ ਵਾਰਿਆ ਓਏ ਦਿੱਤੜੀ ਭੈਣ ਦੇ ਵੀਰ। ਵੀਰਾ ਕੁਰਸੀ ਬੈਠਿਆ ਭੈਣ ਕਿਉਂ ਦਿੱਤੜੀ ਦੂਰ, ਮੈਂ ਵਾਰਿਆ ਓਏ ਭੈਣ ਕਿਉਂ ਦਿੱਤੜੀ ਦੂਰ। ਮੈਂ ਨਾ ਦਿੱਤੀ ਤੋਤਿਆ ਲੈ ਗਏ ਭੈਣ ਦੇ ਲੇਖ, ਮੈਂ ਵਾਰਿਆ ਓਏ ਲੈ ਗਏ ਭੈਣ ਦੇ ਲੇਖ। ਵੀਰ ਨੇ ਘੋੜਾ ਪੀੜਿਆ।
ਤੁਰ ਪਿਆ ਭੈਣ ਦੇ ਦੇਸ, ਮੈਂ ਵਾਰੀ ਓਏ ਤੁਰ ਪਿਆ ਭੈਣ ਦੇ ਦੇਸ। ਰਾਹੀਆ ਰਾਹੇ ਜਾਂਦਿਆ, ਦੱਸ ਮੇਰੀ ਭੈਣ ਦਾ ਘਰ। ਮੈਂ ਵਾਰਿਆ ਓਏ ਦੱਸ ਮੇਰੀ ਭੈਣ ਦਾ ਘਰ। ਸੱਜੇ ਸੁਣੀ ਦੀ ਪਿੱਪਲੀ ਕੋਈ, ਖੱਬੇ ਤੇਰੀ ਭੈਣ ਦਾ ਘਰ। ਮੈਂ ਵਾਰਿਆ ਓਏ ਖੱਬੇ ਤੇਰੀ ਭੈਣ ਦਾ ਘਰ। ਭੈਣੇ ਪੀੜੇ ਬੈਠੀਏ, ਉੱਠ ਕੇ ਕੁੰਡੜਾ ਖੋਲ। ਮੈਂ ਵਾਰਿਆ ਓਏ ਉੱਠ ਕੇ ਕੁੰਡੜਾ ਖੋਲ। ਭੈਣ ਤਾਂ ਛਮ ਛਮ ਰੋ ਪਈ, ਕੋਈ ਸੁਣ ਕੇ ਵੀਰ ਦਾ ਬੋਲ। ਮੈਂ ਵਾਰੀ ਓਏ ਸੁਣ ਕੇ ਵੀਰ ਦਾ ਬੋਲ। ਨਾ ਰੋ ਭੈਣੇ ਮੇਰੀਏ, ਦੱਸ ਮੈਨੂੰ ਆਪਣਾ ਹਾਲ। ਮੈਂ ਵਾਰਿਆ ਓਏ ਦੱਸ ਮੈਨੂੰ ਆਪਣਾ ਹਾਲ। ਕੱਲੀ ਨੂੰ ਬਰਸਾਂ ਬੀਤੀਆਂ ਵੇ ਵੀਰਾ, ਲੈ ਚੱਲ ਆਪਣੇ ਨਾਲ। ਮੈਂ ਵਾਰੀ ਓਏ ਲੈ ਚੱਲ ਆਪਣੇ ਨਾਲ। ਸੱਸ ਤਾਂ ਦਿੰਦੀ ਗਾਲੀਆਂ, ਸਾਥੋਂ ਨਾ ਹੁੰਦੀਆਂ ਸੁਣ। ਮੈਂ ਵਾਰੀ ਓਏ ਸਾਥੋਂ ਨਾ ਹੁੰਦੀਆਂ ਸੁਣ। ਕੰਤ ਗਿਆ ਪਰਦੇਸ ਓਏ, ਜਿੰਦੜੀ ਨੂੰ ਲਾ ਗਿਆ ਘੁਣ। ਮੈਂ ਵਾਰੀ ਓਏ ਜਿੰਦੜੀ ਨੂੰ ਲਾ ਗਿਆ ਘੁਣ। ਉੱਡਿਆ ਜਾਂਦਾ ਤੋਤਿਆ ਮੇਰਾ, ਲੈ ਸੁਨੇਹਾ ਜਾ। ਮੈਂ ਵਾਰੀ ਓਏ ਲੈ ਸੁਨੇਹਾ ਜਾ। ਧੰਨਵਾਦ ਜੀ।